ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਹੁਣ ਬਹੁਤ ਵੱਡੇ ਵੱਡੇ ਕਬੱਡੀ ਕੱਪ ਕਰਵਾਏ ਜਾ ਰਹੇ ਨੇ। ਤੇ ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਜਿਸ ਕਬੱਡੀ ਕੱਪ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ, ਤੇ ਦੋਸਤੋ ਇਹ ਕਬੱਡੀ ਕੱਪ ਹਮੇਸ਼ਾ ਟ੍ਰੈਂਡਿੰਗ 'ਚ ਰਹਿੰਦਾ ਗਾ, ਕਿਉਂਕਿ ਇਸ ਵਾਰ ਤਾਂ ਹੋਰ ਜ਼ਿਆਦਾ ਟ੍ਰੈਂਡਿੰਗ 'ਚ ਹੈਗਾ। ਬੈਸਟ ਰੇਡਰ ਤੇ ਜਾਫੀ ਨੂੰ ਥਾਰ ਗੱਡੀਆਂ ਦਿੱਤੀਆਂ ਜਾਣਗੀਆਂ ਬ੍ਰੈਂਡ ਨਿਊ। ਤੇ ਮੈਂ ਦੋਸਤੋ ਗੱਲ ਕਰਨ ਜਾ ਰਿਹਾ ਪਿੰਡ ਦੇਦਨਾ ਦੇ ਕਬੱਡੀ ਕੱਪ ਦੇ ਬਾਰੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਸ ਵਾਰ ਬੈਸਟ ਰੇਡਰ ਤੇ ਜਾਫੀ ਨੂੰ ਥਾਰ ਗੱਡੀਆਂ ਦਿੱਤੀਆਂ ਜਾਣੀਆਂ ਨੇਗੀਆਂ। ਤੇ ਇਸ ਟੂਰਨਾਮੈਂਟ ਬਾਰੇ ਹਲੇ ਫਸਟ ਤੇ ਸੈਕੰਡ ਪ੍ਰਾਈਜ਼ ਕਲੀਅਰ ਨਹੀਂ ਕੀਤਾ ਸੀਗਾ ਵੀ ਕਿੰਨਾ ਦਿੱਤਾ ਜਾਵੇਗਾ, ਤੇ ਦੋਸਤੋ ਉਹ ਕਲੀਅਰ ਹੋ ਚੁੱਕਿਆ ਹੈਗਾ। ਇਸ ਟੂਰਨਾਮੈਂਟ ਦੀ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਹਲੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਤਾਂ ਦੋਸਤੋ, ਪਿੰਡ ਦੇਦਨਾ ਦਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈਗਾ ਮਿਤੀ ਵੀਹ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ, ਤੇ ਫਸਟ ਪ੍ਰਾਈਜ਼ ਹੋਵੇਗਾ ਡੇਢ ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ ਇੱਕ ਲੱਖ, ਤੇ ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਬ੍ਰੈਂਡ ਨਿਊ ਥਾਰ ਗੱਡੀਆਂ ਦਿੱਤੀਆਂ ਜਾਣਗੀਆਂ ਤੇ ਸੱਦੀਆਂ ਹੋਈਆਂ ਆਲ ਓਪਨ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਤੇ ਕਬੱਡੀ ਪਚਾਸੀ ਕਿਲੋ ਦੇ ਮੈਚ ਕਰਵਾਏ ਜਾਣਗੇ ਆਲ ਦੇ, ਤੇ ਕਬੱਡੀ ਸੱਤਰ ਕਿਲੋ ਇੱਕ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਤੇ ਸੱਤਰ ਕਿਲੋ ਦੇ ਮੈਚ ਵੀਹ ਫਰਵਰੀ ਨੂੰ ਹੋਣਗੇ। ਤੇ ਦੋਸਤੋ, ਇਸ ਵਾਰ ਦੇਦਨੇ ਦੇ ਕਬੱਡੀ ਕੱਪ ਉੱਤੇ ਚੋਟੀ ਦੇ ਪਲੇਅਰ ਪਹੁੰਚ ਰਹੇ ਨੇਗੇ, ਤੇ ਆਪਣੇ ਭਰਾ ਸੰਦੀਪ ਸਾਵਰੇ ਤੇ ਦਲਬੀਰ ਗਿੱਲ ਯੂਕੇ, ਗੁਰਪ੍ਰੀਤ ਗੋਲੀ, ਬਲਦੇਵ ਚੌਧਰੀ, ਇਹਨਾਂ ਵੀਰਾਂ ਵੱਲੋਂ ਖੁੱਲੇ ਸੱਦੇ ਨੇਗੇ। ਸਾਰੇ ਮੇਰੇ ਵੀਰ ਪਹੁੰਚਿਓ ਟੂਰਨਾਮੈਂਟ ਤੇ, ਤੇ ਦਰਸ਼ਕਾਂ ਲਈ ਵੀ ਇਸ ਵਾਰ ਖਾਸ ਪ੍ਰਬੰਧ ਹੋਵੇਗਾ। ਤੇ ਦੋਸਤੋ, ਇਹ ਸੀ ਕੁਝ ਦੇਦਨਾ ਦੇ ਕਬੱਡੀ ਕੱਪ ਬਾਰੇ ਜਾਣਕਾਰੀ। ਬਾਕੀ ਦੋਸਤੋ, ਦੇਦਨੇ ਦੇ ਕਬੱਡੀ ਕੱਪ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ ਇਸ YouTube channel ਦੇ ਨਾਲ ਜੁੜੇ ਰਹੋ।